संस्कृति का कल्चर का कुंभ आज अमृतसर में लगा हो बहुत ही वादिया शलाघा योग आर्ट गैलरी ने काम किया चौंती हजार करोड़ रुपया ਇੱਕ ਇੱਕ ਦਾਣੇ ਦਾ 11 ਲੱਖ ਕਿਸਾਨਾਂ ਦੀ ਜੇਬ 'ਚ ਕੱਲ ਰਾਤ ਤੱਕ ਪਹੁੰਚ ਗਿਆ। ਔਰ ਇਹ 34000 ਕਰੋੜ ਰੁਪਏ 'ਚ 99% ਪ੍ਰੋਕਿਊਰਮੈਂਟ ਇੱਕ ਇੱਕ ਦਾਣਾ ਦਾਣਾ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੈਸਾ ਭੇਜ ਕੇ ਚੁਕਿਆ। 48 ਘੰਟੇ ਤੋਂ ਜ਼ਿਆਦਾ ਹੋ ਗਏ ਹਜੇ ਤੱਕ ਉਸ ਬੰਬ ਬਲਾਸਟ ਦਾ ਔਰ ਐਡੇ ਵੱਡੇ ਨੈਕਸਸ ਨੂੰ ਜਿਹੜਾ ਤੇਜ ਦੀਆਂ ਸੁਰੱਖਿਆ ਏਜੰਸੀਆਂ ਨੇ ਬੇਨਕਾਬ ਕੀਤਾ ਫੜਿਆ ਹੈ ਔਰ ਇਹ ਉੱਤੇ ਨਾ ਫਾਰਕ ਅਬਦੁੱਲਾਹ ਸਾਹਿਬ ਦਾ ਖੰਡਨ ਆਇਆ ਨਾ ਮੁਫਤੀ ਬਹਿਨ ਜੀ ਦਾ ਖੰਡਨ ਆਇਆ ਨਾ ਇੰਡੀ ਗਠਬੰਧਨ ਦੇ ਬਾਕੀ ਨੇਤਾਵਾਂ ਨੇ ਖੰਡਨ ਕੀਤਾ ਦੇਸ਼ ਦੇ ਲਗ ਲਗ ਕੋਨਿਆਂ ਤੋਂ ਲੋਕਾਂ ਨੇ ਜਿਹੜੀਆਂ ਫੋਟੋਆਂ ਭੇਜੀਆਂ ਹਨ ਤਲਾਕ ਰਿਤੀਆਂ ਭੇਜੀਆਂ ਹਨ ਮੂਰਤੀਆਂ ਭੇਜੀਆਂ ਹਨ ਅਦਭੁਤ ਵਿਨੇ ਅਤੇ ਆਪਣੇ ਦੇਸ਼ ਦੀ ਸੰਸਕ੍ਰਿਤੀ ਨੂੰ ਆਪਣੇ ਦੇਸ਼ ਦੀ ਤਰੱਕੀ ਨੂੰ ਦਰਸਾਉਂਦੀ ਹੈ ਆਪਣੇ ਕਲਚਰ ਨੂੰ ਦਰਸਾ ਰਹੀ ਹੈ ਬਿਹਾਰ ਦੀ ਜਨਤਾ ਰਾਹੁਲ ਗਾਂਧੀ ਤੇਜਸਵੀ ਯਾਦਵ ਦੇ ਨੇਤਰਤਵ ਦੇ ਇੰਡੀ ਗਠਬੰਧਨ ਦੇ ਲੁਟੇਰਾ ਰਾਜ ਤੋਂ ਦੁਖੀ ਸਨ ਉਹਨਾਂ ਨੂੰ ਅੱਜ ਵੀ ਯਾਦ ਆਂਦਾ ਹੈ ਲਾਲੂ ਪ੍ਰਸਾਦ ਯਾਦਵ ਔਰ ਕਾਂਗਰਸ ਦਾ ਰਾਜ ਕਿ ਬਿਹਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਸ਼੍ਰੀ ਨਿਤਿਸ਼ ਕੁਮਾਰ ਜੀ ਦੇ ਨੇਤਰਤਵ ਵਿੱਚ ਵਿਕਾਸ ਔਰ ਵਿਸ਼ਵਾਸ करन वाली सरकार चाहिए और जनता ना जो जनादेश आज स्पष्ट एग्जिट पोल आज अमृतसर आर्ट गैलरी में ऑल इंडिया एग्जीबिशन लगाई गई है जिसमें भारत के सभी प्रांतों से और सभी महानगरों से लगभग 600 से ज्यादा आर्टिस्टों ने अपनी पेंटिंग अपनी फोटोज अपने कलाकृतियां भेजी हैं, जो कि बहुत सुंदर संगम है ऐसा चित्रण है कि जैसे संस्कृति का कल्चर का कुंभ आज अमृतसर में लगा हो बहुत ही वधिया शलाघा योग आर्ट गैलरी ने काम किया देश के अलग अलग कोन लोगों ने जो फोटो भेजिया कलाकृतियां भेजिया मूर्तियां अद्भुत अपने देश की संस्कृति को अपनी देश की तरक्की दर्शाई है अपने कल्चर को दर्शा रही है मैं सारे कलाकार मिलिया भी हाँ और प्राइज डिस्ट्रीब्यूशन भी हो बड़ा काम है और मैं ਆਰਟ ਗੈਲਰੀ ਦੀ ਸਾਰੀ ਟੀਮ ਨੂੰ ਵੀ ਵਧਾਈ ਵੀ ਦੇਣਾ ਹੈ ਉਹਨਾਂ ਨੂੰ ਕਹਿਣਾ ਕਿ ਕੀਪ ਇਟ ਅਪ ਇਹਨੂੰ ਚਲਾਈ ਰੱਖੋ ਇਹ ਅਸਲ ਵਿੱਚ ਆਰਟਿਸਟਾਂ ਦਾ ਇੱਕ ਸਭ ਨਾਲੋਂ ਵੱਡਾ ਸਥਾਨ ਹੈ ਜਿੱਥੇ ਆਰਟਿਸਟ ਆ ਕੇ ਆਪਣੀ ਕ੍ਰੀਏਟੀਵਿਟੀ ਨੂੰ ਸ਼ੋਅ ਕਰਦੇ ਨੇ ਦਿੱਲੀ ਆ ਕੇ ਜੁੜਦੇ ਜਾ ਰਹੇ ਨੇ ਮੋਮਨਾਲ ਸ਼੍ਰੀ ਗਗਰ ਦੇ ਨਾਲ ਮਹਾਰਾਜਾ ਕਿ 48 ਘੰਟੇ ਤੋਂ ਜ਼ਿਆਦਾ ਹੋ ਗਏ ਹਜੇ ਤੱਕ ਉਸ ਬੰਬ ਬਲਾਸਟ ਦਾ ਔਰ ਐਡੇ ਵੱਡੇ ਨੈਕਸਸ ਨੂੰ ਜਿਹੜਾ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੇ ਬੇਨਕਾਬ ਕੀਤਾ ਫੜਿਆ ਹੈ ਔਰ ਇਹ ਉੱਤੇ ਨਾ ਫਾਰਕਬੁੱਦੁੱਲਾਹ ਸਾਹਿਬ ਦਾ ਖੰਡਨ ਆਇਆ ਨਾ ਮੁਫਤੀ ਬਹਿਨਜੀ ਦਾ ਖੰਡਨ ਆਇਆ ना गठबंधन के बाकी नेताव ने खंडन किया ना हजे तक कांग्रेस ने अधिकृत तौर एखीरा कठा करना निखेधी की थी। क्यों नहीं निखेधी की टैरिजम टैरिजम है और प्रधानमंत्री नरेंद्र मोदी जी की सरकार ਜ਼ੀਰੋ ਟੋਲਰੈਂਸ ਔਨ ਟੈਰਰਿਜ਼ਮ ਤੇ ਕੰਮ ਕਰ ਰਹੀ ਹੈ ਔਰ ਜਿਹੜੇ ਲੋਕ ਹਜੇ ਵੀ ਰਹੱਸੇ ਮੇ ਚੁੱਪੀ ਚਨੇ ਇਹ ਚੁੱਪੀ ਦੁਰਭਾਗੇਪੂਰਨ ਹੈ ਮੈਂ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਨੂੰ ਸ਼ੁਭ ਕਾਮਨਾਵਾਂ ਦੇਣਾ ਸਲੂਟ ਕਰਨਾ ਕਿ ਉਹਨਾਂ ਨੇ ਐਡੇ ਵੱਡੇ ਰੈਕਟ ਨੂੰ ਔਰ ਅਰਬਨ ਜ਼ਿਹਾਦ ਦੇ ਰੈਕਟ ਨੂੰ ਪਰਦਾਫਾਸ਼ੀ ਕੀਤਾ ਔਰ ਫੇਲ ਵੀ ਕੀਤਾ ਇਹ ਬਹੁਤ ਸ਼ਲਾਘਾਯੋਗ ਕੰਮ ਹੈ ਮੈਂ ਉਹਨਾਂ ਨੂੰ ਸਲੂਟ ਕਰਨਾ ਦੇ ਦਿਆਂ ਸੁਰੱਖਿਆ ਜਨਸੀ ਬਿਹਾਰ ਚੋਣਾਂ ਦੇ ਬਾਅਦ ਨਤੀਜੇ ਆਨੇ ਸ਼ੁਰੂ ਜਿਹੜੇ ਐਗਜ਼ਿਟ ਪੋਲ ਆ ਗਏ ਨੇ ਉਹਨਾਂ ਦੇ ਵਿੱਚ ਇੱਕ ਵਾਰ ਫਿਰ ਦੁਬਾਰਾ ਸਰਕਾਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਬਿਹਾਰ ਦੀ ਜਨਤਾ ਰਾਹੁਲ ਗਾਂਧੀ ਤੇਜਸਵੀ ਯਾਦਵ ਦੇ નેਤਰਤਵ ਦੇ ਇੰਡੀ ਗਠਬੰਧਨ ਦੇ ਲੁਟੇਰਾ ਰਾਜ ਤੋਂ ਦੁਖੀ ਸਨ ਕਿ ਉਹਨੂੰ ਅੱਜ ਵੀ ਯਾਦ ਆਂਦਾ ਹੈ ਲਾਲੂ ਪ੍ਰਸਾਦ ਯਾਦਵ ਔਰ ਕਾਂਗਰਸ ਦਾ ਰਾਜ ਜਦੋਂ ਦਾਦਾਗिरी ਰੰਗਦਾਰੀ ਮਾਫੀਆਇਜ਼ਮ ਅਪਹਾਰਨ ਲੁੱਟ ਖਸੁੱਟ ਕਰਨ ਵਾਲੇ ਸਰਕਾਰ ਨੂੰ ਚਲਾਉਂਦੇ ਸੀ ਐਸ ਵਿੱਚ ਬਿਹਾਰ ਦੀ ਜਨਤਾ ਦਾ ਜਨਾਦੇਸ਼ ਸਪਸ਼ਟ ਹੈ ਕਿ ਬਿਹਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ और श्री नीतीश कुमार जी के नेतृत्व विकास और विश्वास करने वाली सरकार चाहिए और जनता ना जो जनादेश आज स्पष्ट एग्जिट पोल से दिस रहा और निश्चित रूप से बिहार न विकसित बिहार बनाने के संकल्प प्रधानमंत्री नरेंद्र मोदी के नेतृत्व सारी ही ਭਾਰਤੀ ਜਨਤਾ ਪਾਰਟੀ ਲੱਗੀ ਹੋਈ ਹੈ ਉਹ ਨਿਸ਼ਚਿਤ ਉਦੇਸ਼ੀ ਉਸ ਸੰਕਲਪ ਨੂੰ ਪੂਰਾ ਕਰ ਆਠ ਦੇ ਮੰਚ ਤੇ ਆਏ ਇੱਕ ਹੋਰ ਕਲਾਕਾਰ ਜਿਨ੍ਹਾਂ ਨੇ ਪੰਜਾਬ ਨੂੰ ਬੜੀ ਵੱਡੀ ਦੇਣ ਵੀ ਦਿੱਤੀ ਹੈ ਤਰਮਿੰਦਰ ਜੀ ਦੀ ਸਿਹਤ ਨੂੰ ਲੈ ਕੇ ਜੀ ਲਗਾਤਾਰ ਚੜ੍ਹੇ ਐਸਾ ਕਿ ਅੱਜ ਇੱਥੇ ਸਾਰਿਆਂ ਨੇ ਭਗਵਾਨ ਅਗੇ ਤਰਮਿੰਦਰ ਜੀ ਦੀ ਲੰਬੀ ਆਯੂ ਦੀ ਪ੍ਰਾਰਥਨਾ ਕੀਤੀ ਸ਼ੁਭ ਕਾਮਨਾਵਾਂ ਦਿੰਦੀਆਂ ਕਿਉਂਕਿ ਤਰਮਿੰਦਰ ਫਿਲਮ ਸਟਾਰ ਵੀ ਨੇ ਪੰਜਾਬ ਦਾ ਨਾਮ ਹੀ ਹੈ ਪੰਜਾਬ ਦਾ ਪੁੱਤਰ ਵੀ ਔਰ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਉਹਨਾਂ ਦੀ ਜ਼ੁਬਾਨ ਤੋਂ ਉਹਨਾਂ ਦੇ ਕੰਮ ਚੋਂ ਆਂਦੀ ਹੈ ਇੱਥੇ ਅੱਜ ਆਰਟ ਗੈਲਰੀ ਚ ਸਾਰਿਆਂ ਨੇ ਖੜੇ ਹੋ ਕੇ ਉਹਨਾਂ ਦਾ ਇੱਕ ਗੀਤ ਵੀ ਸੁਣਿਆ ਔਰ ਉਹਨਾਂ ਨੂੰ ਸ਼ੁਭ ਕਾਮਨਾਵਾਂ ਟੇਰੋ ਅਸ਼ੀਰਵਾਦ ਦਿਲੋਂ ਅਸ਼ੀਰਵਾਦ ਕਿ ਲੰਬਾ ਜੀਓ ਸਵਸਥ ਜੀਓ ਔਰ ਉਹਨਾਂ ਦਾ ਅਸ਼ੀਰਵਾਦ ਸਾਡੇ ਸਾਰਿਆਂ ਤੇ ਹਮੇਸ਼ਾ ਬਣਿਆ ਰਵੇ ਕਿਉਂਕਿ ਤਰਮਿੰਦਰ ਪੰਜਾਬ ਦੇ ਹਰ ਨੌਜਵਾਨ ਦੀ ਪ੍ਰੇਰਨਾ ਸਰੋਤ ਨੇ ਜਿਸ ਰਾਉਣਾ ਨੇ ਪੂਰੇ ਵਿਸ਼ਵ ਦੇ ਅੰਦਰ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਪੰਜਾਬ ਦੀ ਆਵਾਜ਼ ਬਣ ਕੇ ਔਰ ਹਮੇਸ਼ਾ ਪੰਜਾਬ ਨੂੰ ਆਪਣੇ ਦਿਲ ਨਾਲ ਲਾ ਕੇ ਰੱਖਿਆ ਆਪਣੀ ਵਾਨੀ ਨੂੰ ਵੀ ਪੰਜਾਬ ਪੰਜਾਬ ਨਾਲ ਜੋੜ ਕੇ ਰੱਖਿਆ ਔਰ ਆਪਣੇ ਕਲਚਰ ਨੂੰ ਵੀ ਪਰਿਵਾਰ ਨੂੰ ਵੀ ਪੰਜਾਬ ਨਾਲ ਜੋੜ ਕੇ ਰੱਖਿਆ ਅੱਜ ਅਸੀਂ ਸਾਰਿਆਂ ਨੇ ਇੱਥੇ ਪ੍ਰਾਰਥਨਾ ਕੀਤੀ ਔਰ ਪ੍ਰਭੂ ਜੀ ਇਹ ਮੰਗਿਆ ਵੀ ਹੈ ਕਿ ਰੱਬ ਉਹਨਾਂ ਨੂੰ ਲੰਬੀ ਆਯੂ ਦੇਓ ਕੀਰਤੀ ਦਿਓ ਯਸ਼ ਦੇਓ ਔਰ ਉਹਨਾਂ ਦਾ ਆਸ਼ੀਰਵਾਦ ਸਦਾ ਸਾਡੇ ਤੇ ਬਣਿਆ। ਆਸਵਾਲ ਹੈ ਜੀ ਕਿ ਤਰਨਕਰਨ ਬਾਈਲੈਕਸ਼ਨ ਵੀ ਹੋਗੀ ਚੋਣ ਹੋਗੀ ਆ ਬੀਜੇਪੀ ਆਪਣੇ ਆਪ ਨੂੰ ਕਿੱਥੇ ਦੇਖ ਇਸ ਚੋਣ ਚ ਸਪਸ਼ਟ ਦਿਖਦਾ ਸੀ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰ ਰਹੇ ਨੇ ਜਾਂ ਪੰਜਾਬ ਨੂੰ ਬਰਬਾਦ ਕਰਦੇ ਰਹੇ ਨੇ ਔਰ ਜਿਨ੍ਹਾਂ ਦੇ ਮਨਸੂਬੇ ਹਜੇ ਵੀ ਹੋਏ ਔਰ ਦੂਜੇ ਪਾਸੇ ਜਿਰਕਲ ਪੰਜਾਬ ਦਾ ਸਪਸ਼ਟ ਵਿਜ਼ਨ ਅਤੇ ਤਰੱਕੀ ਦਾ ਉਹ ਹੈ ਭਾਰਤੀ ਜਨਤਾ ਪਾਰਟੀ શ્રી ਨਰਿੰਦਰ ਮੋਦੀ ਜੀ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਚੋਣ ਇੱਕ ਮਾਈਲਸਟੋਨ ਸਾਬਤ ਹੋਏਗਾ 2027 ਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਚ ਸਰਕਾਰ ਬਣਨ ਦੀ ਸਿੰਧ ਸਰਕਾਰ ਵੱਲੋਂ 34000 ਕਰੋੜ ਰੁਪਇਆ ਇੱਕ ਇੱਕ ਦਾਣੇ ਦਾ 11 ਲੱਖ ਕਿਸਾਨਾਂ ਦੀ ਜੇਬ ਚ ਕੱਲ ਰਾਤ ਤੱਕ ਪਹੁੰਚ ਗਿਆ ਔਰ ਇਹ 34000 ਕਰੋੜ ਰੁਪਏ ਚ 99% ਪਰਚੋਰਮੈਂਟ ਇੱਕ ਇੱਕ ਦਾਣਾ ਦਾਣਾ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੈਸਾ ਭੇਜ ਕੇ ਚੁੱਕਿਆ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ 빙ੇ ਪੰਜਾਬੀ ਉਹਨਾਂ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ 48 ਘੰਟਿਆਂ 'ਚ ਫਸਲ ਚੁੱਕਣ ਤੋਂ ਬਾਅਦ 48 ਘੰਟਿਆਂ 'ਚ ਬੈਂਕ ਅਕਾਊਂਟ 'ਚ ਪੇਮੈਂਟ ਪਹੁੰਚਾਈ ਹੈ ਔਰ ਇਹ 34000 ਕਰੋੜ ਰੁਪਏ ਪੰਜਾਬ ਦੀ ਇਕਨੋਮੀ ਐਸੇ ਔਰ ਐਸੇ ਸਮੇਂ ਜਦੋਂ ਪੰਜਾਬ ਬਾੜ ਦੀ ਆਫਤਾ ਚੋਂ ਨਿਕਲਿਆ ਇਹ ਪੈਸਾ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਪੰਜਾਬ ਦੇ ਕਿਸਾਨਾਂਸੇ ਇੱਕ ਲਾਈਫਲਾਈਨ ਸਾਬਤ ਹੋਏਗਾ ਉਹਨੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਇੱਕ ਇੱਕ ਦਾਣਾ ਕਿਸਾਨ ਦਾ ਸਹੀ ਟਾਈਮ ਤੇ ਚੁੱਕਿਆ ਵੀ ਔਰ ਸਹੀ ਟਾਈਮ ਤੇ ਹੀ ਪੇਮੈਂਟ ਵੀ ਕੀਤੀ ਠੀਕ ਹੈ